ਹੈਲੋ ਫਰੈਂਡ, ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਿਊ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਐਂਡ ਮੇਰੀ ਵੀਡੀਓਜ਼ ਨੂੰ ਲਾਈਕ ਕਰ ਦਿਓ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਕਢਾਈ ਵਾਲਾ ਨੈਕ ਆ ਉਹ ਕਿੱਦਾਂ ਤਿਆਰ ਕਰ ਸਕਦੇ ਆ। ਸਭ ਤੋਂ ਪਹਿਲਾਂ ਅਸੀਂ ਨੇ ਗੋਲ ਬੁਕਰਮ ਵਾਲਾ ਗਲਾ ਲੈਣਾ ਗਾ, ਜਾਂ ਤੁਹਾਡੀ ਕਢਾਈ ਕਿਸੇ ਵੀ ਸ਼ੇਪ ਦੀ ਆ ਉਸ ਸ਼ੇਪ ਦਾ ਤੁਸੀਂ ਗਲਾ ਯੂਜ਼ ਕਰਨਾ। ਹਾਂਜੀ, ਇਹਦੇ ਉੱਤੇ ਸਿਲਾਈ ਲਗਾ ਲਓ। ਉਸ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਉਹਨੂੰ ਫੋਲਡ ਕਰ ਲਓ। ਹਾਂਜੀ, ਫੋਲਡ ਕਰਨ ਤੋਂ ਬਾਅਦ ਜਿਹੜਾ ਕੱਪੜਾ ਗਾ ਉਹਨੂੰ ਕਟਿੰਗ ਕਰ ਦਿਓ। ਹਾਂਜੀ, ਉਸ ਤੋਂ ਬਾਅਦ ਇਹਨੂੰ ਨੈਕ ਦੇ ਉੱਤੇ ਰੱਖ ਲਓ। ਹਾਂਜੀ, ਇਸ ਤਰ੍ਹਾਂ ਅਸੀਂ ਵਿਚਕਾਰ ਸੂਈਆਂ ਨਾਲ ਵੀ ਅਟੈਚ ਕਰਕੇ ਇਹਦੇ ਉੱਤੇ ਸਿਲਾਈ ਲਗਾ ਸਕਦੇ ਹਾਂ ਤਾਂ ਕਿ ਗਲਾ ਇੱਧਰ ਉੱਧਰ ਨਾ ਹੋਵੇ। ਗਲਾ ਅਟੈਚ ਕਰਨ ਤੋਂ ਬਾਅਦ ਜਿਹੜਾ ਵਿਚਕਾਰਲਾ ਕੱਪੜਾ ਗਾ ਉਹਨੂੰ ਅੱਧਾ ਅੱਧਾ ਇੰਚ ਦੀ ਸਿਲਾਈ ਕੋਲੋਂ ਰੱਖ ਕੇ ਬਾਕੀ ਕਟਿੰਗ ਕਰ ਦਿਓ। ਹਾਂਜੀ, ਦੇਖੋ ਅਸੀਂ ਗਲਾ ਕਟਿੰਗ ਕਰ ਲਿਆ ਅਤੇ ਉਸ ਤੋਂ ਬਾਅਦ ਗਲੇ ਦੇ ਵਿੱਚ, ਸਾਰੇ ਗਲੇ ਦੇ ਵਿੱਚ ਕੱਟ ਲਾ ਦਿਓ ਸਿਲਾਈ ਦੇ ਕੋਲ ਤਾਂ ਕਿ ਉਹਦੇ ਵਿੱਚ ਵਲ ਨਾ ਪੈਣ। ਹਾਂਜੀ, ਉਸ ਤੋਂ ਬਾਅਦ ਗਲੇ ਨੂੰ ਫੋਲਡ ਕਰਕੇ ਉਹਦੇ ਉੱਤੇ ਸਿਲਾਈ ਲਗਾ ਦਿਓ। ਜੇਕਰ ਤੁਸੀਂ ਚਾਹੋ ਤਾਂ ਗਲਾ ਬਿਲਕੁਲ ਗੋਲ ਵੀ ਕਰ ਸਕਦੇ ਹੋ ਜਿੱਥੇ ਜਿੱਥੇ ਤੁਹਾਡੀ ਕਢਾਈ ਕੀਤੀ ਹੋਈ ਆ, ਬਟ ਇਹ ਜ਼ਿਆਦਾ ਹੈਵੀ ਨਹੀਂ ਹੈਗੇ ਸੀ, ਇਸ ਕਰਕੇ ਇਹਨਾਂ ਨੂੰ ਥੋੜ੍ਹੀ ਜਿਹੀ ਸਪੇਸ ਛੱਡਣੀ ਪਈ, ਨਹੀਂ ਗਲਾ ਜ਼ਿਆਦਾ ਮਤਲਬ ਕਿ ਚੌੜਾ ਹੋ ਜਾਂਦਾ ਗਾ, ਜਿਹਦੇ ਨਾਲ ਕਿ ਮੋਢੇ ਡਿੱਗਣ ਲੱਗ ਜਾਂਦੇ ਹੈਗੇ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਈ ਤਾਂ ਪਲੀਜ਼ ਸਬਸਕ੍ਰਾਈਬ ਐਂਡ ਲਾਈਕ ਜ਼ਰੂਰ ਕਰ ਦਿਓ। Thank you.